ਕੱਲ ਰਾਤ ਦਾ ਦੱਸੀ ਜਾਂਦੇ, ਕਹਿੰਦੇ ਵੀ ਸਵੇਰੇ ਆ ਜਾਊਗਾ, 11 ਵਜੇ ਆ ਜਾਊਗਾ, 3 ਵਜੇ ਆ ਜਾਊਗਾ। ਅਸੀਂ ਹੁਣ 4 ਵਜੇ ਤੱਕ ਇੱਥੇ ਪਹੁੰਚ ਗਏ। ਸਾਨੂੰ ਇੱਥੇ ਆ ਕੇ ਕਹਿੰਦੇ ਵੀ ਇੱਕ ਹੋਰ ਪਰਚਾ ਹੋ ਗਿਆ ਚੈਣੀ ਖੋਲੀ। ਵੀ ਉਹ ਬੰਦਾ ਚੈਣੀ ਖੋਹਣ ਵਾਲਾ ਹੈਗਾ? ਪਹਿਲਾਂ ਮੈਨੂੰ ਇਹ ਗੱਲ ਦੱਸ ਦਿਓ। ਜਿਹੜੇ ਬੰਦੇ ਕੋਲੇ ਆਪਦੇ ਕੋਲੇ ਇੰਨੀ ਕਮਾਈ ਆਉਂਦੀ ਹੈ, ਜਿਹੜੇ ਬੰਦੇ ਨੂੰ ਆਪਦੇ ਸੋਸ਼ਲ ਮੀਡੀਆ ਤੋਂ ਪਾਵਰ ਆਪਦੇ ਬੰਦੇ ਕੋਲੇ, ਫਿਰ ਉਹ ਬੰਦਾ ਚੈਣੀ ਕਿਵੇਂ ਖੋਲੂ? ਜਾ ਰਿਹਾ ਵੀਰੇ, ਸੱਚ ਨੂੰ ਦੱਬਿਆ ਜਾ ਰਿਹਾ। ਤੁਹਾਨੂੰ ਕਿਹੜਾ ਪਤਾ ਨਹੀਂ? ਸਾਰੇ ਬੰਦੇ ਕੋਈ ਦੱਦੋ ਨਹੀਂ ਹੁੰਦਾ ਇੱਥੇ, ਹਨਾ? ਸਭ ਨੂੰ ਪਤਾ ਹੀ ਹੈ ਇਹ ਚੀਜ਼ ਦਾ। ਸਾਰਾ ਇੱਥੇ ਦੱਬਿਆ ਜਾ ਰਿਹਾ ਬੰਦਾ, ਉਹ ਬੰਦਾ ਬੋਲੀ ਜਾਂਦਾ, ਖਿਲਾਫ ਹੋਈ ਜਾਂਦਾ, ਹਨਾ, ਸਰਕਾਰ ਦੇ, ਤਾਂ ਕਰਕੇ ਉਹ ਬੰਦੇ ਨੂੰ ਐਂ ਕਹੀ ਜਾਂਦਾ।
ਲੋਕ ਨਾ ਐਸੇ ਸ਼ੱਕ ਨਾਲ ਨਜ਼ਰ ਨਾਲ ਵੇਖ ਰਹੇ ਆ ਕਿ ਕਈ ਥਾਵਾਂ ਤੋਂ ਉੱਤੇ ਭਾਨਾ ਸਿੱਧੂ ਨੇ ਪ੍ਰੋਟੈਸਟ ਵੀ ਕੀਤੇ, ਠੱਗ ਜਿਹੜੇ ਟਰੈਵਲ ਏਜੰਟ ਸੀ ਉਹਨਾਂ ਨੂੰ ਘੇਰਨ ਦੀ ਕੋਸ਼ਿਸ਼ ਕੀਤੀ। ਮਾਡਲ ਟਾਊਨ ਵਾਲੀ ਬੀਬੀ ਨੇ ਸ਼ਿਕਾਇਤ ਦਿੱਤੀ ਸੀ, ਉਹ ਕਹਿੰਦੇ ਕਿ 10,000 ਰੁਪਈਆ ਲਿਆ ਸੀ ਭਾਨਾ ਸਿੱਧੂ ਨੇ।
ਬਈ ਜਿਹੜਾ ਬੰਦਾ 10-10 ਲੱਖ ਰੁਪਏ ਕਮਾਉਂਦਾ ਮਹੀਨੇ ਦਾ, ਉਹ 10,000 ਰੁਪਏ ਕਿਉਂ ਲਊ?
ਖੁਦ ਤੇਲ ਫੂਕ ਕੇ ਖੁਦ ਜਾ ਰਿਹਾ, ਉਹ ਲੋਕਾਂ ਦੀ ਮਦਦ ਕਰ ਰਿਹਾ, ਲੇਕਿਨ ਫੇਰ ਵੀ ਉਹਦੇ ਤੇ ਐਸੇ ਪਰਚੇ ਆ, ਚੋਰੀ ਦਾ ਪਰਚਾ, ਇਹ ਕਾਹਦਾ ਪਰਚਾ ਹੋਇਆ? ਕਿ ਸਰਕਾਰ ਐਸੇ ਬੰਦਿਆਂ ਨੂੰ ਦਬਾਉਣਾ ਚਾਹੁੰਦੀ ਹੈ ਕਿ ਦਬ ਜਾਣ, ਲੇਕਿਨ ਐਸੇ ਬੰਦੇ ਦਬਦੇ ਨਹੀਂਗੇ। ਇਹਨਾਂ ਨੂੰ ਦੇਖ ਕੇ ਹੋਰ ਬੰਦੇ ਵੀ, ਨੌਜਵਾਨ ਨੇ ਕਿਹੜੇ ਆਪਣੇ ਮੁੰਡੇ ਖੜੇ ਨੇ ਸਾਰੇ, ਇਹ ਸਾਰੇ ਮੁੰਡੇ ਉੱਪਰ ਉੱਠਣਗੇ।
ਅੰਦਰ ਕਰੋਗੇ ਨਾ ਬਈ, 10 ਭਾਨੇ ਸਿੱਧੂ ਬਾਹਰ ਖੜੇ ਆ, ਇੱਕ ਨੂੰ ਅੰਦਰ ਕਰਕੇ ਦੇਖ ਲਓ ਤੁਸੀਂ।
ਪਰਚੇ ਪਾਉਂਦੇ ਨੇ ਤਾਂ ਸਾਡੇ ਤੇ ਵੀ ਪਾਓ ਆ, ਸਾਰੇ ਭਰਾ ਖੜੇ ਨੇ।
ਬਹੁਤ ਜ਼ਿਆਦਾ ਧੱਕਾ ਹੋ ਰਿਹਾ। ਦੱਬ ਰਹੇ ਨੇ ਇਨਸਾਫ ਨੂੰ, ਇੱਕ ਚਿੱਟੇ ਕਫਨ 'ਚ ਕੈਦ ਕਰ ਰਹੇ ਨੇ ਇਹ।
ਸਿੱਧੀ ਜੀ ਗੱਲ ਕਹਿਣਾ, ਗੁਲਾਮੀ ਕਰੋਗੇ, ਸਾਰੇ ਬੰਦੇ ਗੁਲਾਮੀ ਕਰੋਗੇ ਜੇ ਇੱਕ ਨਾ ਹੋਏ। ਸਿੱਧੀ ਜੀ ਗੱਲ ਕਹਿਣਾ, ਇੱਕ ਨਾ ਹੋਏ ਬਈ ਸਾਰੇ ਗੁਲਾਮੀ ਕਰੋਗੇ। ਪਹਿਲਾਂ ਅੰਗਰੇਜ਼ਾਂ ਵੇਲੇ ਗੁਲਾਮੀ ਕਰਦੇ ਰਹੇ, ਹੁਣ ਤੁਸੀਂ ਗੁਲਾਮੀ ਕਰ ਲਓ ਵੀਰੇ।
ਭਾਨਾ ਸਿੱਧੂ ਇੱਕ ਨਹੀਂ 10 ਹੋਰ ਆਉਣਗੇ ਉਹਦੇ ਮਗਰ ਤਾਂ ਜਾਵਾਂਗੇ।
ਤੁਹਾਨੂੰ ਯਕੀਨ ਨਹੀਂ ਹੋਣਾ ਵੀਰੇ, ਕੱਲ ਰਾਤ ਦੇ ਬੈਠੇ ਅਸੀਂ, ਬਾਈ ਨੂੰ ਪੁੱਛ ਲਓ, ਕੱਲ ਰਾਤ ਦੇ ਬੈਠੇ ਅਸੀਂ ਗੱਡੀ ਸੁੱਤੇ।
ਜੋ ਭਾਨਾ ਸਿੱਧੂ ਬਾਈ ਤੇ ਹਨਾ ਵੀ ਪਰਚੇ ਹੋਏ ਆ, ਉਹ ਬਿਲਕੁਲ ਸਾਰਾ ਝੂਠ ਨੇਗੇ। ਇਹ ਮਾਨ ਸਾਹਿਬ ਉਹਨਾਂ ਨੂੰ ਦਬਾਉਣ ਦਾ ਯਤਨ ਕਰ ਰਹੇ ਨੇ ਭਾਨੇ ਸਿੱਧੂ ਨੂੰ।
ਜਿਹੜੇ ਖੁਦ ਚੋਰ ਨੇ, ਸਰਕਾਰਾਂ ਚੋਰ ਹੁੰਦੀਆਂ ਨੇ ਇੱਕ ਤਰ੍ਹਾਂ ਦੀਆਂ, ਸਭ ਨੂੰ ਪਤਾ ਹੈ।
ਤੇ
ਜਿਹੜੇ ਸ਼ਰੀਫ ਆਦਮੀ ਨੇ ਉਹਨਾਂ ਨੂੰ ਚੋਰ ਬਣਾ ਰਹੇ ਨੇ।
ਠੱਗ ਟਰੈਵਲ ਏਜੰਟਾਂ ਤੋਂ ਮਸਲਾ ਉੱਠਿਆ ਸੀ, ਤੁਹਾਡੇ ਆਲੇ ਦੁਆਲੇ ਵੀ ਇਸੇ ਤਰ੍ਹਾਂ ਠੱਗ ਲੁੱਟ ਰਹੇ ਆ ਲੋਕਾਂ ਨੂੰ?
ਬਹੁਤ ਜੀ, ਬਹੁਤ ਨਜਾਇਜ਼।
ਅੱਜ ਤਾਂ ਛੁੱਟੀ ਦੀ ਸਰਕਾਰੀ 26 ਜਨਵਰੀ ਦੀ, ਅੱਜ ਰਿਮਾਂਡ ਕਿਵੇਂ ਲੈ ਲਿਆ?
ਸਰਕਾਰ ਤਾਂ ਭਾਸ਼ਣਾਂ 'ਚ ਕਹਿ ਰਹੇ ਆ ਕਿ ਕਿਸੇ ਨਾਲ ਧੱਕਾ ਨਹੀਂ ਹੋਣਾ, ਨਜਾਇਜ਼ ਕਿਸੇ ਤੇ ਪਰਚਾ ਨਹੀਂ।
ਆ ਧੱਕਾ ਹੀ ਹੋਈ ਜਾਂਦਾ, ਆ ਧੱਕਾ ਹੀ ਹੋਈ ਜਾਂਦਾ, ਆ ਸਾਰਾ ਧੱਕਾ ਹੀ ਹੋਈ ਜਾਂਦਾ ਸੜਕਾਂ ਤੇ।
ਇਹ ਜ਼ੁਲਮ ਹੋ ਰਿਹਾ ਹੈ, ਧੱਕਾ ਨਹੀਂ, ਇਹ ਜ਼ੁਲਮ ਹੋ ਰਿਹਾ, ਜ਼ੁਲਮ।
ਮਲੇਰਕੋਟਲਾ ਜੇਲ੍ਹ ਦੇ ਬਾਹਰ ਭਾਨਾ ਸਿੱਧੂ ਦੇ ਸਮਰਥਕ ਇਕੱਠੇ ਹੋਣੇ ਸ਼ੁਰੂ ਹੋ ਗਏ ਸੀ। ਨੌਜਵਾਨ ਮੁੰਡੇ ਨੇ ਇਹ ਆਏ ਨੇ ਤੇ ਜਦੋਂ ਇਹਨਾਂ ਨੂੰ ਪਤਾ ਲੱਗਿਆ ਕਿ ਭਾਨਾ ਸਿੱਧੂ ਤਾਂ ਇੱਥੇ ਹੈ ਹੀ ਨਹੀਂ ਤੇ ਇਹਨਾਂ ਦਾ ਰਿਐਕਸ਼ਨ ਕੀ ਹੈ? ਵੱਖ-ਵੱਖ ਥਾਵਾਂ ਤੋਂ ਪੰਜਾਬ ਦੇ, ਖਾਸ ਕਰਕੇ ਬਠਿੰਡਾ ਦੇ ਇਲਾਕੇ ਦੇ ਨਾਲ ਸੰਬੰਧਿਤ ਨੌਜਵਾਨ ਨੇ ਜਾਂ ਹੋਰਨਾਂ ਥਾਵਾਂ ਤੋਂ ਵੀ ਪੁੱਜੇ ਨੇ, ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ। ਇਹ ਭਾਨਾ ਸਿੱਧੂ ਦੇ ਉੱਤੇ ਜਿਹੜੀ ਕਾਰਵਾਈ ਹੋਈ, ਜਾਂ ਤੁਸੀਂ ਕਦੋਂ ਤੋਂ ਉਡੀਕ ਰਹੇ ਸੀ ਕਿ ਮਲੇਰਕੋਟਲਾ ਜੇਲ੍ਹ 'ਚ ਹੁਣ ਜ਼ਮਾਨਤ ਦਾ ਪਤਾ ਲੱਗਿਆ ਮਿਲਣੀ?
ਸਾਨੂੰ ਤਾਂ ਵੀਰੇ ਕੱਲ ਰਾਤ ਦਾ ਦੱਸੀ ਜਾਂਦੇ ਆ, ਕੱਲ ਰਾਤ ਦਾ ਦੱਸੀ ਜਾਂਦੇ, ਕਹਿੰਦੇ ਵੀ ਸਵੇਰੇ ਆ ਜਾਊਗਾ, 11 ਵਜੇ ਆ ਜਾਊਗਾ, 3 ਵਜੇ ਆ ਜਾਊਗਾ। ਅਸੀਂ ਹੁਣ 4 ਵਜੇ ਤੱਕ ਇੱਥੇ ਪਹੁੰਚ ਗਏ। ਸਾਨੂੰ ਇੱਥੇ ਆ ਕੇ ਕਹਿੰਦੇ ਵੀ ਇੱਕ ਹੋਰ ਪਰਚਾ ਹੋ ਗਿਆ ਚੈਣੀ ਖੋਲੀ। ਵੀ ਉਹ ਬੰਦਾ ਚੈਣੀ ਖੋਹਣ ਵਾਲਾ ਹੈਗਾ? ਪਹਿਲਾਂ ਮੈਨੂੰ ਇਹ ਗੱਲ ਦੱਸ ਦਿਓ। ਜਿਹੜੇ ਬੰਦੇ ਕੋਲੇ ਆਪਦੇ ਕੋਲੇ ਇੰਨੀ ਕਮਾਈ ਆਉਂਦੀ ਹੈ, ਜਿਹੜੇ ਬੰਦੇ ਨੂੰ ਆਪਦੇ ਸੋਸ਼ਲ ਮੀਡੀਆ ਤੋਂ ਪਾਵਰ ਆਪਦੇ ਬੰਦੇ ਕੋਲੇ, ਫਿਰ ਉਹ ਬੰਦਾ ਚੈਣੀ ਕਿਵੇਂ ਖੋਲੂ ਕਿਸੇ ਬੰਦੇ ਦੀ ਬਈ?
ਤੁਹਾਨੂੰ ਏਦਾਂ ਕਿਉਂ ਲੱਗਦਾ ਹੈ ਕਿ ਜਿਹੜੀ ਇੱਕ ਜ਼ਮਾਨਤ ਮਿਲੀ ਸੀ ਹਾਲੇ ਤੇ ਬਾਹਰ ਆਉਣਾ ਹੀ ਸੀ, ਭਾਨਾ ਸਿੱਧੂ ਨੂੰ ਜਿਵੇਂ ਦੂਜੇ ਪਰਚੇ ਦੀ ਜਾਣਕਾਰੀ ਮਿਲ ਰਹੀ ਹੈ?
ਦੱਬਿਆ ਜਾ ਰਿਹਾ ਵੀਰੇ, ਸੱਚ ਨੂੰ ਦੱਬਿਆ ਜਾ ਰਿਹਾ। ਤੁਹਾਨੂੰ ਕਿਹੜਾ ਪਤਾ ਨਹੀਂ? ਸਾਰੇ ਬੰਦੇ ਕੋਈ ਦੱਦੋ ਨਹੀਂ ਹੁੰਦਾ ਇੱਥੇ, ਹਨਾ? ਸਭ ਨੂੰ ਪਤਾ ਹੀ ਹੈ ਇਹ ਚੀਜ਼ ਦਾ। ਸਾਰਾ ਇੱਥੇ ਦੱਬਿਆ ਜਾ ਰਿਹਾ ਬੰਦਾ, ਉਹ ਬੰਦਾ ਬੋਲੀ ਜਾਂਦਾ, ਖਿਲਾਫ ਹੋਈ ਜਾਂਦਾ, ਹਨਾ, ਸਰਕਾਰ ਦੇ, ਤਾਂ ਕਰਕੇ ਉਹ ਬੰਦੇ ਨੂੰ ਐਂ ਕਹੀ ਜਾਂਦੇ ਆ ਸਾਰੇ।
ਤਾਂ ਉਹਨੂੰ ਨੱਪੀ ਜਾਂਦੇ ਆ, ਫਿਰ ਅੰਦਰ ਕਰੀ ਜਾਂਦੇ ਉਹਨੂੰ।
ਤੁਸੀਂ ਕਿੱਥੋਂ ਆਏ ਹੋ ਤੇ ਤੁਹਾਨੂੰ
ਮੈਂ ਗੋਨਿਆਣੇ ਤੋਂ ਆਇਆ ਵੀਰੇ, ਬਠਿੰਡਾ ਮਹਿਮਾ ਸਰਜਾ ਪਿੰਡ ਆ ਮੇਰਾ।
ਜੀ, ਤੁਸੀਂ ਕਦੋਂ ਤੋਂ ਭਾਨਾ ਸਿੱਧੂ ਨੂੰ ਮਤਲਬ ਜਾਣਨ ਲੱਗੇ ਵੀ ਉਹ ਲੋਕਾਂ ਦੇ ਹੱਕ ਲਈ ਬੋਲ?
ਹਾਂਜੀ, ਮੈਂ ਦੋ ਤਿੰਨ ਵਾਰ ਮਿਲਿਆ ਵੀ ਆ ਵੀਰੇ ਨੂੰ, ਤੇ ਬਾਕੀ ਉਹ ਆਪਣੀ ਗੱਲਬਾਤ ਵਧੀਆ, ਆਪਣੀ ਭਰਾ ਨਾਲ, ਆਪਾਂ ਭਾਈ ਨਾਲ ਖੜੇ ਆ ਜਮਾਂ, ਜਦੋਂ ਸੱਚ ਦੇ ਆਪਾਂ ਨਾਲ ਖੜੇ ਆ ਬਈ।
ਕਈ ਲੋਕ ਨਾ ਐਸੇ ਸ਼ੱਕ ਨਾਲ ਨਜ਼ਰ ਨਾਲ ਵੇਖ ਰਹੇ ਆ ਕਿ ਕਈ ਥਾਵਾਂ ਤੋਂ ਤੇ ਭਾਨਾ ਸਿੱਧੂ ਨੇ ਪ੍ਰੋਟੈਸਟ ਵੀ ਕੀਤੇ, ਠੱਗ ਜਿਹੜੇ ਟਰੈਵਲ ਏਜੰਟ ਸੀ ਉਹਨਾਂ ਨੂੰ ਘੇਰਨ ਦੀ ਕੋਸ਼ਿਸ਼ ਕੀਤੀ, ਪਰ ਜਿਹੜੇ ਉਹ ਮਾਡਲ ਟਾਊਨ ਵਾਲੀ ਬੀਬੀ ਨੇ ਸ਼ਿਕਾਇਤ ਦਿੱਤੀ ਸੀ, ਉਹ ਕਹਿੰਦੇ ਕਿ 10,000 ਰੁਪਈਆ ਲਿਆ ਸੀ ਭਾਨਾ ਸਿੱਧੂ ਨੇ।
ਬਈ ਜਿਹੜਾ ਬੰਦਾ 10-10 ਲੱਖ ਰੁਪਇਆ ਕਮਾਉਂਦਾ ਮਹੀਨੇ ਦਾ, ਉਹ 10,000 ਰੁਪਇਆ ਕਿਉਂ ਲਊਗਾ ਕਿਸੇ ਤੋਂ? ਇਹ ਵੀ ਮੈਨੂੰ ਗੱਲ ਦੱਸ ਦਿਓ, ਇਹ ਜਵਾਬ ਦੇ ਦਿਓ ਕਿਉਂ ਬਈ, ਮੈਨੂੰ ਦੱਸ ਦਿਓ ਗੱਲ, ਮੰਨਦੇ ਹੋ ਗੱਲ?
ਖੁਦ ਤੇਲ ਫੂਕ ਕੇ ਖੁਦ ਜਾ ਰਿਹਾ, ਉਹ ਲੋਕਾਂ ਦੀ ਮਦਦ ਕਰ ਰਿਹਾ ਹੈ, ਲੇਕਿਨ ਫੇਰ ਵੀ ਉਹਦੇ ਤੇ ਐਸੇ ਪਰਚੇ ਆ, ਚੋਰੀ ਦਾ ਪਰਚਾ, ਇਹ ਕਾਹਦਾ ਪਰਚਾ ਹੋਇਆ? ਸਮਝਣ ਵਾਲੀ ਗੱਲ ਹੈ ਕਿ ਸਰਕਾਰ ਐਸੇ ਬੰਦਿਆਂ ਨੂੰ ਦਬਾਉਣਾ ਚਾਹੁੰਦੀ ਹੈ ਕਿ ਦਬ ਜਾਣ, ਕਿ ਲੇਕਿਨ ਐਸੇ ਬੰਦੇ ਦਬਦੇ ਨਹੀਂਗੇ। ਇਹਨਾਂ ਨੂੰ ਦੇਖ ਕੇ ਹੋਰ ਬੰਦੇ ਵੀ ਨੌਜਵਾਨ ਨੇ ਕਿਹੜੇ ਆਪਣੇ ਮੁੰਡੇ ਖੜੇ ਨੇ ਸਾਰੇ, ਇਹ ਸਾਰੇ ਮੁੰਡੇ ਉੱਪਰ ਉੱਠਣਗੇ ਕਿ ਅਸੀਂ ਵੀ ਹੱਕ ਵਾਸਤੇ
ਇੱਕ ਭਾਨੇ ਸਿੱਧੂ ਨੂੰ ਅੰਦਰ ਕਰੋਗੇ ਨਾ ਬਈ, 10 ਭਾਨੇ ਸਿੱਧੂ ਬਾਹਰ ਖੜੇ ਆ, ਇੱਕ ਨੂੰ ਅੰਦਰ ਕਰਕੇ ਦੇਖ ਲਓ ਤੁਸੀਂ।
ਇਹਨੂੰ ਇਹਦੇ ਪਰਚੇ ਪਾਉਂਦੇ ਨੇ ਤਾਂ ਸਾਡੇ ਤੇ ਵੀ ਪਾਓ ਆ, ਸਾਰੇ ਭਰਾ ਖੜੇ ਨੇ, ਸਾਨੂੰ ਵੀ
ਪਾਓ ਪਰਚਾ, ਸਾਡੇ ਤੇ ਕੋਈ ਚੱਕਰ ਨਹੀਂ,
ਇੱਕ ਗੱਲਾਂ ਇਹ ਹੋ ਰਹੀਆਂ ਕਿ ਜਿਹੜੇ ਨਵੀਂ ਮੁੰਡੇ ਉਮਰ ਦੇ ਮੁੰਡੇ ਆ ਨਾ, ਜਿਹੜੇ ਨੌਜਵਾਨ, ਖੂਨ ਗਰਮ ਹੁੰਦਾ ਹੈ, ਜਜ਼ਬਾਤੀ ਹੋ ਕੇ ਵੀ ਕਿਸੇ ਮਗਰ ਲੱਗ ਜਾਂਦੇ ਆ। ਤੁਸੀਂ ਜਜ਼ਬਾਤੀ ਹੋ ਕੇ ਆਏ ਹੋ?
ਸਾਨੂੰ ਜਜ਼ਬਾਤੀ ਦਾ ਕੋਈ ਚੱਕਰ ਨਹੀਂ ਹੈਗਾ ਵੀਰੇ, ਅਸੀਂ ਵੀ ਆਪਦਾ ਘਰ ਦੇਖਦੇ ਆ, ਸਾਨੂੰ ਵੀ ਦੇਖਿਆ ਜਾਂਦਾ, ਅਸੀਂ ਵੀ ਆਪਦਾ ਘਰ ਦੇਖਦੇ, ਸਾਡੇ ਤੋਂ ਧੱਕਾ ਨਹੀਂ ਦੇਖਿਆ ਜਾਂਦਾ। ਸਾਡਾ ਵੀ ਭਾਈ ਆ, ਬਾਈਆਂ ਦਾ ਵੀ ਭਾਈ ਆ, ਤੇ ਸਾਰਿਆਂ ਦਾ ਭਾਈ ਆ ਬਈ।
ਕਿੱਥੋਂ ਆਏ ਹੋ ਬਈ?
ਮੇਰਾ ਮਹਿਮਾ ਸਰਜਾ ਪਿੰਡ ਆ ਬਈ, ਗੋਨਿਆਣੇ ਕੋਲ।
ਜੀ, ਤੁਹਾਨੂੰ ਲੱਗਦਾ ਕਿ ਤੁਹਾਨੂੰ ਵੀ ਲੱਗਦਾ ਧੱਕਾ ਹੋਇਆ ਭਾਨਾ?
ਬਹੁਤ ਜ਼ਿਆਦਾ ਧੱਕਾ ਹੋ ਰਿਹਾ ਜੀ।
ਬਿਲਕੁਲ ਧੱਕਾ, ਨਜਾਇਜ਼ ਧੱਕਾ।
ਬਈ ਸੱਚ ਨੂੰ ਇਹ ਦੱਬ ਰਹੇ ਨੇ, ਇਨਸਾਫ ਨੂੰ ਇੱਕ ਚਿੱਟੇ ਕਫਨ 'ਚ ਕੈਦ ਕਰ ਰਹੇ ਨੇ ਇਹ। ਤੇ ਭਾਈ ਭਾਨੇ ਸਿੱਧੂ ਨਾਲ ਅਸੀਂ ਖੜੇ ਆ। ਤੇ ਹੁਣ ਸਾਨੂੰ ਨਵੀਂ ਨਵੀਂ ਖਬਰ ਪਤਾ ਲੱਗੀ ਆ, ਕਹਿੰਦੇ ਗਾਨੀ ਦਾ ਉਹਦਾ ਚੈਨੀ ਦਾ ਤੇ ਆਰੋਪ ਲਾਤਾ, ਤਾਂ ਹੁਣ ਪਟਿਆਲੇ ਭੇਜਤਾ ਤੇ ਸਾਨੂੰ ਇੱਥੇ ਆ ਕੇ ਹੁਣ ਉੱਥੇ ਜਾਵਾਂਗੇ, ਹੁਣ ਭਰਾ ਨਾਲ ਖੜੇ ਆਂਗੇ।
ਬਾਈ ਸਿੱਧੀ ਜੀ ਗੱਲ ਕਹਿਣਾ, ਗੁਲਾਮੀ ਕਰੋਗੇ ਸਾਰੇ ਬੰਦੇ, ਗੁਲਾਮੀ ਕਰੋਗੇ ਜੇ ਇੱਕ ਨਾ ਹੋਏ। ਸਿੱਧੀ ਜੀ ਗੱਲ ਕਹਿਣਾ, ਇੱਕ ਨਾ ਹੋਏ ਬਈ ਸਾਰੇ ਗੁਲਾਮੀ ਕਰੋਗੇ। ਪਹਿਲਾਂ ਅੰਗਰੇਜ਼ਾਂ ਵੇਲੇ ਗੁਲਾਮੀ ਕਰਦੇ ਰਹੇ, ਹੁਣ ਤੁਸੀਂ ਗੁਲਾਮੀ ਕਰ ਲਓ ਵੀਰੇ।
ਉਦੋਂ ਭਗਤ ਸਿੰਘ ਹੋਰਾਂ ਨੂੰ ਚੱਕ ਲਿਆ, ਹੁਣ ਇਹਨਾਂ ਨੂੰ ਚੱਕ ਰਹੇ ਨੇ।
ਪੰਜਾਬ ਸਰਕਾਰ ਮੁਰਦਾਬਾਦ।
ਭਾਨਾ ਸਿੱਧੂ ਇੱਕ ਨਹੀਂ 10 ਹੋਰ ਆਉਣਗੇ ਉਹਦੇ ਮਗਰ, ਤੁਸੀਂ ਦੇਖੀ ਚੱਲੋ। ਹੁਣ ਅੱਗੇ ਪਟਿਆਲੇ ਜਾਵਾਂਗੇ ਅਸੀਂ ਤੇ ਇੱਕ ਉਹ ਚੈਨੀ ਦੇ ਪਿੱਛੇ ਉਹ ਕਰ ਰਹੇ ਨੇ, ਤਾਂ ਜਾਵਾਂਗੇ।
ਤੁਹਾਨੂੰ ਯਕੀਨ ਨਹੀਂ ਹੋਣਾ ਵੀਰੇ, ਕੱਲ ਰਾਤ ਦੇ ਬੈਠੇ ਅਸੀਂ, ਬਾਈ ਨੂੰ ਪੁੱਛ ਲਓ, ਕੱਲ ਰਾਤ ਦੇ ਬੈਠੇ ਅਸੀਂ, ਗੱਡੀ ਸੁੱਤੇ ਹਾਂ, ਪਹਿਲਾਂ ਇੱਧਰ ਬਾਈ ਦੇ ਘਰੇ ਸੁੱਤੇ ਹਾਂ, ਬਾਅਦ ਚ ਮਾਨਸਾ। ਅਸੀਂ ਰਾਤ ਦੇ ਆਏ ਬੈਠੇ ਉੱਥੇ, ਸਾਨੂੰ ਐ ਸੀ ਵੀ ਸਵੇਰ ਤੱਕ ਸਾਨੂੰ ਪਤਾ ਸੀ ਵੀ ਉਮੀਦ ਸੀ ਪੂਰੀ,
ਤੁਹਾਨੂੰ ਉਮੀਦ ਸੀ ਪੂਰੀ ਹਾਂ ਵੀ ਆ ਜਾਣਾ ਭਾਨਾ?
ਸਾਨੂੰ ਉਮੀਦ ਸੀ ਵੀ ਭਾਈ ਲੈ ਕੇ
ਪਰ ਇੱਥੇ ਆ ਕੇ ਸਾਨੂੰ ਜੇਲ੍ਹ ਦੇ ਮੂਹਰੇ ਆ ਕੇ ਸਾਨੂੰ ਐ ਪਤਾ ਲੱਗਦਾ ਵੀ ਐਂ ਕਰਕੇ ਇੱਕ ਹੋਰ ਪਰਚਾ ਪਤਾ।
ਤਾਂ ਤੁਸੀਂ ਦੇਖ ਲਓ ਕਿੰਨੀ ਵੱਡੀ ਗਿਣਤੀ ਦੇ ਵਿੱਚ ਹਾਲੇ ਇੱਥੋਂ ਬਹੁਤ ਸਾਰੇ ਨੌਜਵਾਨ ਜਾ ਵੀ ਚੁੱਕੇ ਆ। ਵੱਡੀ ਗਿਣਤੀ 'ਚ ਨੌਜਵਾਨ ਆਏ ਆ ਕਈ ਥਾਵਾਂ ਤੋਂ, ਜਿਨ੍ਹਾਂ ਦੀ ਤਸਵੀਰ ਅਸੀਂ ਦਿਖਾ ਰਹੇ ਆ। ਜੇਲ੍ਹ ਸਬ ਜੇਲ੍ਹ ਆ ਜਿਹੜੀ ਮਲੇਰਕੋਟਲਾ, ਉਸ ਦੇ ਬਾਹਰ ਦੀ ਤਸਵੀਰ ਹੈ। ਨਾਲ ਹੀ 50 ਮੀਟਰ ਦੀ ਦੂਰੀ ਦੇ ਉੱਤੇ ਜੇਲ੍ਹ ਹੈ ਤੇ ਇੱਧਰ ਨੌਜਵਾਨ ਖੜੇ ਆ, ਵੱਖ-ਵੱਖ ਥਾਵਾਂ ਤੋਂ ਆਏ ਆ। ਇਹਨਾਂ ਨੂੰ ਲੱਗਦਾ ਕਿ ਭਾਨਾ ਸਿੱਧੂ ਦੇ ਨਾਲ ਧੱਕਾ ਹੋ ਰਿਹਾ, ਇਸ ਕਰਕੇ ਖੜੇ ਨੇ। ਤੇ ਤੁਸੀਂ ਕਿੱਥੋਂ ਆਏ ਹੋ?
ਹਾਂਜੀ ਭਾਈ, ਮੈਂ ਬਠਿੰਡੇ ਤੋਂ ਆਇਆ ਗਾ। ਜੋ ਭਾਨਾ ਸਿੱਧੂ ਬਾਈ ਤੇ ਹਨਾ ਵੀ ਪਰਚੇ ਹੋਏ ਆ, ਉਹ ਬਿਲਕੁਲ ਸਾਰਾ ਝੂਠ ਨੇਗੇ। ਇਹ ਮਾਨ ਸਾਹਿਬ ਉਹਨਾਂ ਨੂੰ ਦਬਾਉਣ ਦਾ ਯਤਨ ਕਰ ਰਹੇ ਨੇ ਭਾਨੇ ਸਿੱਧੂ ਨੂੰ, ਪਰ ਉਹ ਬੰਦਾ ਦਬਦਾ ਨਹੀਂ। ਅਸੀਂ ਭਾਨੇ ਬਾਈ ਦੇ ਨਾਲ ਆ, ਦਿਲੋਂ ਸਪੋਰਟ ਆ ਬਾਈ ਦੇ।
ਜਿਹੜੇ ਖੁਦ ਚੋਰ ਨੇ, ਕਿਹੜੇ ਖੁਦ ਚੋਰ ਨੇ, ਸਰਕਾਰਾਂ ਚੋਰ ਹੁੰਦੀਆਂ ਨੇ ਇੱਕ ਤਰ੍ਹਾਂ ਦੀਆਂ, ਸਭ ਨੂੰ ਪਤਾ ਹੈ, ਠੀਕ ਹੈ।
ਤੇ ਬਾਈ
ਕਿਹੜੇ ਖੁਦ ਚੋਰ ਨੇ ਉਹ ਹੁਣ ਦੂਜੇ ਕਿਹੜੇ ਆਮ ਆਦਮੀ ਨੇ, ਆਮ ਕਿਹੜੇ ਸ਼ਰੀਫ ਆਦਮੀ ਨੇ, ਉਹਨਾਂ ਨੂੰ ਚੋਰ ਬਣਾ ਰਹੇ ਨੇ।
ਜਿਹੜਾ ਇਹ ਠੱਗ ਟਰੈਵਲ ਏਜੰਟਾਂ ਤੋਂ ਮਸਲਾ ਉੱਠਿਆ ਸੀ, ਤੁਹਾਡੇ ਆਲੇ ਦੁਆਲੇ ਵੀ ਇਸੇ ਤਰ੍ਹਾਂ ਠੱਗ ਲੁੱਟ ਰਹੇ ਆ ਲੋਕਾਂ ਨੂੰ?
ਬਹੁਤ ਜੀ, ਬਹੁਤ ਨਜਾਇਜ਼। ਪੂਰਾ ਪੰਜਾਬ ਹੀ, ਪੂਰਾ ਪੰਜਾਬ।
ਤੁਹਾਡੇ ਨਾਲ ਕਿਹਨੇ ਠੱਗੀ ਕੀਤੀ?
ਮੇਰੇ ਨਾਲ ਵੀ 19 ਲੱਖ ਦੀ ਠੱਗੀ ਹੋਈ ਆ ਬਠਿੰਡੇ, ਜਿਹੜੀ ਏਮਜ਼ ਆਈਲਟਸ ਅਮਨ ਮੈਡਮ ਸੀਗੀ, ਉਹਨੇ ਮੇਰੇ ਨਾਲ ਠੱਗੀ ਨਹੀਂ, ਮੇਰੇ ਕਾਫੀ ਜਣਿਆਂ ਨੇ ਠੱਗੀ ਮਾਰੀ ਹੈਗੀ।
ਤੁਸੀਂ ਇਹ ਗੱਲ ਭਾਨਾ ਸਿੱਧੂ ਨੂੰ ਦੱਸੀ ਸੀ?
ਮੈਂ ਆਪ ਧਰਨਾ ਵੀ ਲਾਇਆ ਬਈ ਅਸੀਂ, ਉਹ ਹੁਣ ਜੇਲ੍ਹ 'ਚ ਆ ਫਿਲਹਾਲ ਤਾਂ ਮੈਡਮ, ਤੇ ਭਾਨਾ ਸਿੱਧੂ ਬਾਈ ਨੇ ਵੀ ਇਹ 'ਚ ਆਪਣੀ ਹੈਲਪ ਬਹੁਤ ਕੀਤੀ ਸੀ, ਪਰ ਉਹ ਜੇਲ੍ਹ ਚਲੀ ਗਈ ਫਿਲਹਾਲ ਤਾਂ, ਹਜੇ ਮੇਰਾ ਕੋਈ ਮੁੱਦਾ ਹੱਲ ਨਹੀਂ ਹੋਇਆਗਾ। ਪਰ ਆਪਾਂ ਫੇਰ ਵੀ ਖੜੇ ਆ ਵੀ ਹੱਕ, ਕਿਉਂਕਿ ਬਾਈ ਆਵਾਜ਼ ਉਠਾਉਂਦਾ ਹੈਗਾ, ਕਿਉਂਕਿ ਆਵਾਜ਼ ਜੇ ਉਠਾਵਾਂਗੇ ਫੇਰ ਹੀ ਕੁਝ ਬਣੂਗਾ, ਨਹੀਂ ਬਾਈ ਦਬਾ ਲਿਆ ਜਾਂਦਾ ਹੈਗਾ।
ਕਈ ਨੌਜਵਾਨਾਂ ਦੀ ਗੱਲਾਂ ਇਹ ਹੋ ਰਹੀਆਂ, ਉਹ ਕਹਿੰਦੇ ਕਿ ਜਿਹੜਾ ਆਵਾਜ਼ ਚੁੱਕਦਾ ਨਾ, ਜਿਵੇਂ ਤੁਸੀਂ ਕਿਹਾ ਕਿ ਉਹਨੂੰ ਦਬਾਉਣ ਦੀ ਕੋਸ਼ਿਸ਼ ਹੋ ਰਹੀ ਹੈ, ਜੇ ਅੱਜ ਤੁਸੀਂ ਆਏ ਹੋ ਤੇ ਕੱਲ ਨੂੰ ਤੁਹਾਡੇ ਤੇ ਕਿਸੇ ਤਰ੍ਹਾਂ ਦਾ ਕੋਈ ਪਾਤਾ।
ਤੁਸੀਂ ਬਾਈ ਕੋਈ ਸਰਕਾਰ ਦਾ ਭੇਤ ਖੋਲ ਕੇ ਦੇਖ ਲਓ, ਕੋਈ ਮਰਜ਼ੀ ਭੇਤ ਖੋਲ ਕੇ ਦੇਖ ਲਓ, ਕੋਈ ਗੱਲ ਆ ਛੋਟੀ ਜੀ, ਉਹ ਖੋਲ ਕੇ ਦੇਖ ਲਓ, ਤੁਹਾਨੂੰ ਆਪ ਨੂੰ ਦਬਾ ਦੇਣਗੇ, ਤੁਹਾਨੂੰ ਪਤਾ ਲੱਗ ਜਾਣਾ ਇਹ ਚੀਜ਼ ਦਾ, ਰਿਜ਼ਲਟ ਮਿਲ ਜਾਣਾ ਆਪਣੇ ਆਪ ਹੀ।
ਤੇ ਤੁਸੀਂ ਜਿਹੜੇ ਜਿਹੜੇ ਪਿੰਡਾਂ ਤੋਂ ਉੱਠ ਕੇ ਆਏ ਹੋ, ਘਰਾਂ 'ਚੋਂ ਕਿਸੇ ਨੇ ਰੋਕਿਆ ਨਹੀਂ ਵੀ ਕਿਤੇ ਜਾਓਗੇ ਤੁਹਾਡੇ ਤੇ ਨਾ ਕੁਝ ਹੋ ਜੇ ਕੱਲ੍ਹ?
ਮੇਰੀ ਗੱਲ ਸੁਣੋ ਬਈ, ਆਪਣੇ ਘਰ ਦੇ ਜਾਂ ਆਪਾਂ ਨੂੰ ਹੋਰ ਬੰਦੇ ਕਹਿੰਦੇ ਹੁੰਦੇ ਨਾ ਵੀ ਆਪਾਂ ਕੀ ਲੈਣਾ ਕਿਸੇ ਦਾ, ਆਪਾਂ ਕੀ ਲੈਣਾ, ਪਰ ਜਦੋਂ ਆਪਣੇ ਤੇ ਹੋਈ, ਜੇ ਕਿਸੇ ਹੋਰ ਬੰਦੇ ਨੇ ਕਹਿਤਾ ਵੀ ਆਪਾਂ ਕੀ ਲੈਣਾ, ਉੱਤੇ ਮੈਨੂੰ ਜਵਾਬ ਦਿਓ ਗੱਲ ਦਾ, ਫਿਰ ਕੀ ਕਹੋਗੇ? ਜੇ ਲੋਕਾਂ ਨੇ ਕਹਿਤਾ ਵੀ ਆਪਾਂ ਕੀ ਲੈਣਾ, ਫਿਰ ਕੌਣ ਖੜੂ ਤੁਹਾਡੇ ਨਾਲ? ਜੇ ਹੁਣ ਨਾ ਇੱਕ ਹੋਏ ਨਾ ਬਈ ਗੁਲਾਮੀ ਕਰੋਗੇ, ਸਿੱਧੀ ਜੀ ਗੱਲ ਹੈ।
ਤੇ ਜਿਹੜਾ ਫਿਰ 29 ਤਰੀਕ ਨੂੰ ਉਧਰ ਇਕੱਠ ਦਾ ਵੀ ਐਲਾਨ ਹੋਇਆ, ਉੱਥੇ ਕਿੰਨੀ ਕੁ
ਉਹ ਤਾਂ ਪੈ ਰਹੀਆਂ ਵੀਰੇ ਪੋਸਟਾਂ ਵਾਲੇ, ਦੇਖੋ ਵਾਲੇ ਕੀ ਪੈਂਦਾ, ਕਿੱਥੇ ਕਰਨਾ
ਹਰ ਧਰਮ ਕਹਿੰਦਾ ਹੈ ਜੀ, ਜਿੱਥੇ ਨਜਾਇਜ਼ ਧੱਕਾ ਹੁੰਦਾ ਹੁੰਦਾ ਉੱਥੇ ਕੋਈ ਨਾ ਕੋਈ ਆਵਾਜ਼ ਚੱਕਣ ਵਾਲਾ ਹੁੰਦਾ, ਹਰ ਧਰਮ, ਠੀਕ ਹੈ।
ਨਾਲੇ ਅੱਜ ਛੁੱਟੀ ਦੀ ਬਈ, ਅੱਜ ਰਿਮਾਂਡ ਕਿਵੇਂ ਲੈ ਲਿਆ ਇਹਨਾਂ ਨੇ? ਅੱਜ ਤਾਂ ਛੁੱਟੀ ਦੀ ਸਰਕਾਰੀ 26 ਜਨਵਰੀ ਦੀ, ਅੱਜ ਰਿਮਾਂਡ ਕਿਵੇਂ ਲੈ ਲਿਆ?
ਆਹ ਰਿਮਾਂਡ ਕਿਵੇਂ?
ਅੱਜ ਸਵੇਰੇ ਇਹਨਾਂ ਨੇ ਦੱਸਣਾ ਤਾਂ ਬਣਦਾ ਸੀ ਪਹਿਲਾਂ ਫਰਜ਼ ਵੀ ਇੱਥੋਂ ਪਟਿਆਲੇ ਸ਼ਿਫਟ ਕਰਤਾ, ਉਹ ਵੀ ਨਹੀਂ ਦੱਸਿਆ, ਕੋਈ ਅਪਡੇਟ ਨਹੀਂ ਦਿੱਤੀ, ਉਰੇ ਆ ਕੇ ਪਤਾ ਲੱਗਿਆ ਸਾਰਾ ਕੁਝ।
ਚੋਰੀਆਂ ਬੰਦੇ ਨੂੰ ਇੱਧਰ ਉੱਧਰ ਲਈ ਫਿਰਦੇ ਆ ਵੀ ਮੈਨੂੰ ਗੱਲ ਦੱਸ ਦਿਓ ਵੀ ਕੋਈ ਤਾਂ ਚਾਲ ਹੈਗੀ ਹੈ ਨਾ ਉਹਨਾਂ ਦੀ, ਬੰਦੇ ਨੂੰ ਚੋਰੀਆਂ ਇੱਧਰ ਲੈ ਕੇ ਆਉਂਦੇ, ਚੋਰੀਆਂ ਪਟਿਆਲੇ ਲੈ ਜਾਂਦੇ, ਕੀ ਗੱਲ ਆ ਬਈ ਇਹ? ਸਾਨੂੰ ਤਾਂ ਪਤਾ ਲੱਗੇ, ਬੰਦੇ ਨੂੰ, ਪਬਲਿਕ ਨੂੰ ਤਾਂ ਪਤਾ ਲੱਗੇ ਨਾ ਵੀ ਸਾਡਾ ਬਾਈ ਆ, ਸਾਡਾ ਭਾਈ ਆ, ਸਾਡਾ ਧੀ ਪੁੱਤ ਆ, ਕੋਈ ਵੀ ਹੈ, ਵੀ ਸਾਨੂੰ ਪਤਾ ਲੱਗੇ ਕਿੱਧਰ ਜਾ ਰਿਹਾ, ਕਿਹੜੇ ਟਾਈਮ ਤੇ ਜਾ ਰਿਹਾ।
ਸਰਕਾਰ ਤਾਂ ਭਾਸ਼ਣਾਂ 'ਚ ਕਹਿ ਰਿਹਾ ਕਿ ਕਿਸੇ ਨਾਲ ਧੱਕਾ ਨਹੀਂ ਹੋਣਾ, ਨਜਾਇਜ਼ ਕਿਸੇ ਤੇ ਪਰਚਾ ਨਹੀਂ।
ਆਹ ਧੱਕਾ ਹੀ ਹੋਈ ਜਾਂਦਾ, ਆਹ ਧੱਕਾ ਹੀ ਹੋਈ ਜਾਂਦਾ, ਆਹ ਸਾਰਾ ਧੱਕਾ ਹੀ ਹੋਈ ਜਾਂਦਾ ਸੜਕਾਂ ਤੇ।
ਇਹ ਜ਼ੁਲਮ ਹੋ ਰਿਹਾ ਹੈ, ਧੱਕਾ ਨਹੀਂ, ਇਹ ਜ਼ੁਲਮ ਹੋ ਰਿਹਾ, ਜ਼ੁਲਮ। ਜੇ ਜ਼ੁਲਮ ਆਪਾਂ ਸਹਾਂਗੇ, ਕਿਹੜੇ ਆਪਾਂ ਭਾਈ ਬੈਠੇ ਆ, ਕਿਹੜੇ ਜ਼ੁਲਮ ਸਹਾਂਗੇ ਨਾ, ਇਹ ਆਪਣੇ ਤੇ ਕੱਲ ਨੂੰ ਆ ਕੇ ਮੁਸੀਬਤਾਂ ਬਣਨਗੀਆਂ, ਬੜੀਆਂ ਬੜੀਆਂ ਮੁਸੀਬਤਾਂ ਬਣਨਗੀਆਂ, ਛੋਟੀਆਂ ਮੁਸੀਬਤਾਂ ਨਹੀਂ, ਇਹ ਥੋੜ੍ਹੀਆਂ ਥੋੜ੍ਹੀਆਂ।
ਇਹ ਤਾਂ ਬਾਈ ਪਹਿਲਾਂ ਹੀ ਪਤਾ ਸੀ ਇਹਨਾਂ ਨੇ ਇਹ ਕੰਮ ਕਰਨਾ।
ਸਰਕਾਰ ਪੰਜਾਬ।
ਮੁਰਦਾਬਾਦ ਪੰਜਾਬ ਸਰਕਾਰ, ਮੁਰਦਾਬਾਦ ਪੰਜਾਬ ਸਰਕਾਰ, ਮੁਰਦਾਬਾਦ ਪੰਜਾਬ ਸਰਕਾਰ, ਮੁਰਦਾਬਾਦ ਮੁਰਦਾਬਾਦ।
ਤਾਂ ਇਹ ਨੌਜਵਾਨ ਨਾਅਰੇਬਾਜ਼ੀ ਵੀ ਕਰਨੀ ਸ਼ੁਰੂ ਕਰ ਦਿੱਤੇ ਨੇ, ਪੰਜਾਬ ਸਰਕਾਰ ਦੀ ਮੁਰਦਾਬਾਦ ਕਰ ਰਹੇ ਨੇ ਕਿ ਭਾਨਾ ਸਿੱਧੂ ਦੇ ਨਾਲ ਵਧੀਕੀ ਹੋ ਰਹੀ ਹੈ। ਦੇਖਦੇ ਹਾਂ ਆਉਣ ਵਾਲੇ ਸਮੇਂ 'ਚ ਅਪਡੇਟ ਕੀ ਆਉਂਦਾ। ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਧੂਕਾ, ABC Punjab, Malerkotla.